ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari ਤੇ। ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਪਹਿਲਾਂ ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਆ ਬਾਈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਰਮਨਦੀਪ ਸਿੰਘ।
ਚੁੱਕੇ ਤੁਸੀਂ।
ਜਿਆਦਾ ਜੇਸੀਬੀ ਤੇ ਆਪਣੇ ਏਰੀਆ 'ਚ ਜੀ ਟਰੈਸ ਮਸ਼ੀਨਾਂ ਦੋ ਹੀ। ਛੇ ਸੌ ਘੰਟੇ ਬਾਅਦ ਸਰਵਿਸ ਮੰਗਦਾ ਜੀ ਇਹਦਾ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari ਤੇ। ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਤੇ ਚਲੋ ਸੱਜਣੋ, ਅੱਜ ਆਪਾਂ ਬਠਿੰਡੇ ਆਏ ਸੀਗੇ ਤੇ ਜਿੱਥੇ ਆਪਾਂ ਆਪਣੇ ਕੋਲੇ ਜੋ ਮੁੰਡਾ ਲੱਗਿਆ ਸੀ ਅੰਕਿਤ ਫਤਿਹਾਬਾਦ ਤੋਂ, ਤੇ ਉਹਨਾਂ ਨੇ ਇੱਕ JCB JCB machine ਲਈ ਆ ਕੈਸ਼ ਕੰਪਨੀ ਦੀ, ਤੇ ਸੋ ਆਪਾਂ ਉਹਦੀ ਰਿਪੇਅਰ ਕਰਾਉਣ ਲਈ ਬਾਈ ਬਠਿੰਡੇ ਆਏ ਆਂਗੇ। ਕੀ ਨਾਮ ਆ ਬਾਈ ਜੀ?
ਰਮਨਦੀਪ ਸਿੰਘ।
ਅੱਛਾ, ਰਮਨਦੀਪ ਕੋਲ ਬਾਈ ਕੋਲੇ ਆਏ ਆ, ਤੇ ਬਾਕੀ ਆਪਾਂ ਜੇਬੀ ਵਾਲਿਆਂ ਤੋਂ ਉਹਨਾਂ ਦਾ ਨੰਬਰ ਲਿਆ ਸੀਗਾ। ਤੇ ਚਲੋ ਕਰਾਉਂਦੇ ਗੱਲਬਾਤ ਬਾਈ ਨਾਲ, ਤੇ ਕਿਹੜੀ ਕਿਹੜੀ ਜੇਸੀਬੀ ਦਾ ਇਹ ਕੰਮ ਕਰਦੇ ਨੇ ਤੇ ਕੀ ਗੱਲਬਾਤ ਆ, ਤੇ ਆਓ ਮਿਲਾਉਂਦੇ ਆ ਬਾਈ ਨਾਲ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਆ ਬਾਈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਰਮਨਦੀਪ ਸਿੰਘ ਜੀ।
ਅੱਛਾ, ਰਮਨਦੀਪ ਸਿੰਘ। ਤੇ ਪਿੰਡ ਕਿਹੜਾ ਬਾਈ ਜੀ ਤੁਹਾਡਾ?
ਪਿੰਡ ਦਿਉਣਾ ਜੀ।
ਠੀਕ ਹੈ। ਤੇ ਜਿਹੜੀ ਆਪਣੀ ਇਹ ਵਰਕਸ਼ਾਪ ਆ ਕਿਹੜੀ ਜਗ੍ਹਾ ਗੀ?
ਇਹ ਦਾਣਾ ਮੰਡੀ ਹੈ ਜੀ, ਅਨਾਜ ਮੰਡੀ ਬਠਿੰਡਾ।
ਅੱਛਾ ਜੀ, ਤੇ
ਇੱਥੇ ਮਸ਼ੀਨਾਂ ਰਿਪੇਅਰ ਕਰਦੇ ਆ ਜੀ।
ਠੀਕ ਹੈ, ਤੇ
ਜੇਸੀਬੀ, ਕੈਟ, ਸਾਰੀਆਂ ਮਸ਼ੀਨਾਂ ਦੇ ਰਿਪੇਅਰ ਹੁੰਦੀ ਆ ਜੀ। ਕੋਈ ਕੰਮ ਆ ਪੰਪ ਦਾ, ਗੇਅਰ ਦਾ, ਕਿਸੇ ਤਰ੍ਹਾਂ ਦਾ ਵੀ ਕੰਮ ਆ ਜੀ, ਮੰਨ ਲਓ ਕੋਈ ਵੀ ਲੈਣ ਦਾ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਸਾਰਾ ਕੰਮ ਕਰਦੇ ਆ। ਪੈਨ ਬੁਸ਼ਾਂ ਦਾ ਜੀ, ਜੋ ਜੋ ਵੀ ਕੰਮ ਆ ਜੀ ਮਸ਼ੀਨਾਂ ਦਾ ਸਾਰਾ ਕਰਦੇ ਆ।
ਠੀਕ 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 ਹੈ, ਹੂੰ, ਠੀਕ ਹੈ।
ਐਕਸਕਾਵੇਟਰ ਦਾ ਵੀ ਕਰਦੇ ਆ, ਹੈਡਰਾਂ ਦਾ ਵੀ ਕਰਦੇ ਆ ਜੀ, ਕੋਈ ਕੰਮ ਆ।
ਕਹਿਣ ਦਾ ਮਤਲਬ ਜਿਹੜੇ ਹੈਡਰਾ ਹੋ ਗਏ, ਜੇਸੀਬੀ ਹੋ ਗਈ, ਜਿਹੜੇ ਮਤਲਬ ਭਾਰ ਭਾਰ ਚੱਕਦੇ ਚੀਜ਼ਾਂ, ਜਿਹੜੀਆਂ ਪ੍ਰੈਸ਼ਰ ਵਾਲਾ ਜਿਹੜਾ ਵੀ ਸਿਸਟਮ ਪ੍ਰੈਸ਼ਰ ਵਾਲਾ ਲੱਗਿਆ ਜਿਹੜੀ ਚੀਜ਼ ਤੇ, ਹਾਂ, ਉਹਦਾ ਸਾਰਾ ਹੀ ਕਰਦੇ ਕੰਮ।
ਹਾਂਜੀ ਹਾਂਜੀ, ਪ੍ਰੈਸ਼ਰ ਵਾਲੀ ਮਸ਼ੀਨਾਂ ਸਾਰੇ ਦਾ ਕੰਮ। ਹਾਂਜੀ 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 ਹਾਂਜੀ, ਸਾਰੇ ਕਰਦੇ ਆ ਜੀ। ਹਾਂਜੀ ਹਾਂ,
ਤੇ ਹੁਣ ਤੱਕ ਜਿਹੜੀ JCB machine ਦਾ ਕਿਹੜੀ ਦਾ ਸਭ ਤੋਂ ਵੱਧ ਕੰਮ ਕਰ ਚੁੱਕੇ ਤੁਸੀਂ?
ਜ਼ਿਆਦਾ ਜੇਸੀਬੀ ਤੇ ਆਪਣੇ ਏਰੀਏ 'ਚ ਜੀ ਟਰੈਸ ਮਸ਼ੀਨਾਂ ਦੋ ਹੀ ਜ਼ਿਆਦੇ ਆ ਜੀ।
ਅੱਛਾ, ਟਰੈਕਸ।
ਹਾਂਜੀ ਹਾਂ, ਦੋ ਹੀ ਮਸ਼ੀਨਾਂ ਜ਼ਿਆਦੇ ਆ, ਜ਼ਿਆਦਾ ਕੰਮ ਹੀ ਇਹਨਾਂ ਦਾ ਜੀ।
ਠੀਕ ਹੈ, ਠੀਕ ਹੈ। ਅੱਛਾ, ਕੰਮ ਜ਼ਿਆਦਾ ਇਹਨਾਂ ਦਾ ਗਾ। ਠੀਕ ਹੈ, ਤੇ
ਹਾਂਜੀ ਹਾਂ, ਕੈਸ਼ ਵੀ ਹੈਗੀ ਆ, ਕੈਟ ਵੀ ਹੈਗੀ ਆ ਜੀ।
ਠੀਕ ਹੈ।
ਹੁਣ ਨਵੀਂ ਟਾਟਾ ਦੀ ਆਈ ਹੈ।
ਤੇ ਬਾਈ ਆ ਜਿਵੇਂ ਆ ਮਸ਼ੀਨ ਪਈ, ਇਹਦੇ ਵਿੱਚ ਤੁਸੀਂ ਦੱਸੋ ਕਿਆ ਚ ਪ੍ਰੋਬਲਮ ਜ਼ਿਆਦਾ ਆਉਂਦੀ ਰਹਿੰਦੀ ਜੇ ਕਿਤੇ ਚੱਲ ਕੇ?
ਇਹ ਜਿੱਕਾਂ ਦੀਆਂ ਸੀਲਾਂ ਹੋ ਗਈਆਂ ਜੀ, ਪੈਨ ਬੁਸ਼ਾਂ ਦਾ ਕੰਮ ਹੋ ਗਿਆ ਜੀ।
ਠੀਕ ਹੈ। ਆਹ ਜੱਕਾਂ ਵਗੈਰਾ ਦੀਆਂ ਸੀਲਾਂ ਹੋ ਗਈਆਂ,
ਹਾਂ, ਜਿੱਕਾਂ ਜੁੱਕਾਂ ਦੀਆਂ ਸੀਲਾਂ ਹੁੰਦੀਆਂ ਜੀ,
ਇਹਦੀ ਕਿਉਂ ਇਹ ਲੀਕ ਹੁੰਦੀਆਂ ਜ਼ਿਆਦਾਤਰ?
ਇਹ ਚੱਲਦੀਆਂ ਰਹਿੰਦੀਆਂ। ਇਹ ਸਰਵਿਸ ਵਗੈਰਾ ਦੇ ਦੀ ਦਿੱਕਤ ਆਉਂਦੀ ਰਹਿੰਦੀ ਹੈ, ਕੋਈ ਰਾੜਾਂ ਤੇ ਦਾਗ ਪੈ ਜਾਂਦੇ ਆ ਜੀ, ਰਾ- ਰਾੜ ਰਿਪੇਅਰ ਕਰਾਉਣੀ ਪੈਂਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਸੀਲਾਂ ਚੱਲ ਕੇ ਪ੍ਰੋਬਲਮ ਆਉਂਦੀ ਰਹਿੰਦੀ ਹੈ ਜੀ ਸਮੇਂ ਦੇ ਹਿਸਾਬ ਨਾਲ।
ਤੇ ਜੇ ਮੰਨ ਲਓ ਇਹ ਪ੍ਰੋਬਲਮ ਨਾ ਆਵੇ, ਕੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਆਪਾਂ ਨੂੰ ਗੱਲ?
ਧਿਆਨ ਸਰਵਿਸ ਸਰਵਿਸ ਟਾਈਮ ਤੇ ਹੋਵੇ ਜੀ, ਤੇ ਡਲਾ ਡੁਲਾ ਕੋਈ ਵੱਜਣ ਤੋਂ, ਜਿਵੇਂ ਮਿੱਟੀ ਚੱਲਦੀ ਹੈ, ਕੋਈ ਹਾਰਡ ਚੀਜ਼ ਤੋਂ ਬਚਤ ਰੱਖੇ, ਰਾੜ ਸਹੀ ਰਹਿੰਦੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ,
ਪਰ ਜ਼ਿਆਦਾ ਪ੍ਰੋਬਲਮ ਇਹਦੇ ਚ ਆਉਂਦੀ ਹੈ ਜੀ।
ਠੀਕ ਹੈ,
ਪਰ ਸਰਵਿਸ ਮੇਨ ਸਰਵਿਸ ਆ ਜੀ, ਉਹ ਟਾਈਮ ਤੇ ਸਰਵਿਸ ਵੀ ਚੱਲੇ, ਸੀਲਾਂ ਸੂਲਾਂ ਦੀ ਦਿੱਕਤ ਬਹੁਤ ਘੱਟ ਆਉਂਦੀ ਹੈ ਜੀ।
ਹੂੰ, ਠੀਕ ਹੈ,
ਇੰਜਨ ਗੇਅਰ ਹੋ ਗਿਆ ਜੀ, ਪੰਪ ਦੀ ਵੀ ਲਾਈਫ ਤੇਲ ਵਾਲੀ ਹੈ ਜੀ, ਟਾਈਮ ਤੇ ਤੇਲ ਪਾਣੀ ਦੀ ਸਰਵਿਸ।
ਠੀਕ ਹੈ, ਠੀਕ ਹੈ ਜੀ। ਬਾਕੀ ਜਿਹੜਾ ਇਹਦਾ ਕਲੱਚ ਵਗੈਰਾ ਹੁੰਦਾ ਬਾਈ, ਹਾਈਡ੍ਰੋਲਿਕ ਹੁੰਦਾ ਕਿ ਆਪਣਾ ਵਾਂਗੂ ਕਲੱਚ ਪਲੇਟ ਪੈਂਦੀ ਇਹ ਚ?
ਸਾਰਾ ਸਾਰਾ ਹਾਈਡਰੋ ਹਾਈਡ੍ਰੋਲਿਕ ਹੁੰਦਾ ਜੀ, ਸਾਰਾ ਵੱਖਰਾ ਹੁੰਦਾ ਜੀ, ਸਾਰਾ ਤੇਲ ਸਿਸਟਮ ਤੇ ਹੈ ਜੀ ਸਾਰਾ।
ਅੱਛਾ, ਉਹਦਾ ਸਿਸਟਮ ਵੱਖਰਾ ਹੁੰਦਾਗਾ। ਠੀਕ ਆ,
ਇਹ Tractor ਨਾਲ ਦਾ ਨਹੀਂ ਜੀ, ਜੇਸੀਬੀ ਦਾ ਵੱਖਰਾ ਹੀ ਹੈ ਜੀ।
ਠੀਕ ਹੈ, ਠੀਕ। ਬਾਕੀ ਜਿਹੜੇ ਭਰਾ ਵੇਂਦੇ ਆਪਣੇ ਵੀਡੀਓ, ਕਿਹੜੀਆਂ ਕਿਹੜੀਆਂ ਗੱਲਾਂ ਦਾ ਮੇਨ ਧਿਆਨ ਰੱਖਣ ਜਦੋਂ ਸਰਵਿਸ ਵੇਲੇ ਬਈ?
ਮੇਨ ਤੇਲ ਪਾਣੀ ਚੰਗਾ ਪਾਉਣ ਜੀ, ਟਾਈਮ ਤੇ ਸਰਵਿਸ ਹੋਈ ਚੱਲੇ ਵੀਰ ਬਸ।
ਠੀਕ ਹੈ,
ਤੇ ਪਿੰਨ ਬੁਸ਼ਾਂ ਦਾ ਕੰਮ ਗਰੀਸ ਤੇ, ਮੇਨ ਗਰੀਸ ਟਾਈਮ ਤੇ ਵੱਜੀ ਚੱਲੇ, ਨਹੀਂ ਦਿੱਕਤ ਆਉਂਦੀ ਛੇਤੀ ਮਸ਼ੀਨ ਨੂੰ।
ਠੀਕ ਹੈ, ਠੀਕ ਹੈ। ਤੇ ਮੰਨ ਲਓ ਇੱਕ ਵਾਰੀ ਜੇ ਮਸ਼ੀਨ ਦੀ ਰਿਪੇਅਰ ਹੋ ਜੇ, ਕਿੰਨਾ ਟਾਈਮ ਕੱਢ ਜਾਂਦੀ ਹੈ ਆਪਣੀ?
ਸਾਲ ਚੱਲ ਜਾਂਦੀ ਹੈ ਪੂਰਾ ਵਧੀਆ ਜੀ। ਕੇਰਾਂ ਸੀਜ਼ਨ ਤੋਂ ਪਹਿਲਾਂ ਕੰਮ ਹੋ ਜੇ, ਸਾਲ ਲੋੜ ਨਹੀਂ ਜੀ ਕੁਛ ਚੀਜ਼ ਤੇ।
ਅੱਛਾ, ਇੱਕ ਸਾਲ ਚੱਲ ਜਾਂਦੀ ਹੈ। ਠੀਕ ਹੈ, ਸਾਲ ਲੋੜ ਨਹੀਂ ਇਹਨੂੰ।
ਹਾਂਜੀ ਹਾਂ ਹਾਂਜੀ ਹਾਂ, ਪੂਰਾ ਕੰਮ।
ਠੀਕ ਹੈ। ਤੇ ਬਾਈ ਜਿਵੇਂ ਤੇਲ ਤੂਲ ਕਈ ਵਾਰੀ ਮਾੜਾ ਪੈ ਜਾਏ, ਜਿਵੇਂ ਹਾਈਡ੍ਰੋਲਿਕ ਦਾ ਸਪੈਸ਼ਲੀ ਆਉਂਦਾ ਕੋਈ ਇਹਦਾ ਟੈਂਕ?
ਹਾਂ, ਸਪੈਸ਼ਲ ਆਉਂਦਾ ਜੀ, ਚੰਗੇ ਕੰਪਨੀ ਬ੍ਰਾਂਡ ਆਉਂਦੇ ਜੀ, ਸਾਰੀ ਕੰਪਨੀ ਤੇ ਆਉਂਦੇ ਚੰਗੇ।
ਠੀਕ ਹੈ, ਠੀਕ ਹੈ, ਠੀਕ ਹੈ,
ਇੱਕ ਜ਼ਿਆਦਾ ਨਾਰਮਲ ਆਉਂਦੇ ਤੇ ਲੋਕ ਪਾਉਂਦੇ ਆ ਲੋਕ ਸਸਤਾ ਵੇਖ ਕੇ, ਉਹ ਦਿੱਕਤ ਉਹਨਾਂ ਕਰਕੇ ਆਉਂਦੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਜਿਵੇਂ ਤੁਸੀਂ ਇਹਨਾਂ ਦੇ ਵਿੱਚ ਇੰਜਨ ਆਪਾਂ ਨੂੰ ਕਿਹੜਾ ਵਧੀਆ ਮੰਨਦੇ ਆ ਤੁਸੀਂ ਇਹਦੇ ਵਿੱਚ?
ਇੰਜਨ ਕਿਰਲੋਸਕਰ ਇੰਜਨ ਬਹੁਤ ਵਧੀਆ ਆਇਆ ਜੀ। ਹੁਣ ਤਾਂ ਇਹਨਾਂ ਨੇ ਸੀ ਆਰ ਡੀ ਚਲੋ ਇੰਜਨ ਹੋ ਗਈ, ਵੈਸੇ ਕਿਰਲੋਸਕਰ ਦਾ ਇੰਜਨ ਸਾਰਿਆਂ ਨੂੰ ਵਧੀਆ ਜੀ।
ਠੀਕ ਹੈ, ਠੀਕ ਹੈ। ਤੇ ਇਹਦੇ 'ਚ ਜਿਹੜਾ ਤੇਲ ਆ ਹਾਈਡ੍ਰੋਲਿਕ ਲਗਭਗ ਕਿੰਨਾ ਪੈ ਜਾਂਦਾ ਬਾਈ ਇਹਦੇ 'ਚ?
ਇਹਦੇ 'ਚ ਸੌ ਲੀਟਰ ਨੂੰ ਪੈ ਜਾਂਦਾ ਜੀ ਆਪਣਾ, ਇਹ ਟਰੈਸ ਜੇਸੀਬੀ 'ਚ ਥੋੜਾ ਜ਼ਿਆਦਾ ਪੈਂਦਾ।
ਕੀ ਰੁਪਏ ਲੀਟਰ ਹੁੰਦਾ ਉਹ?
ਮੰਨ ਲਓ ਚੰਗਾ ਤੇਲ ਤਾਂ ਦੋ ਸੌ ਰੁਪਏ ਲੀਟਰ ਆ ਜੀ।
ਠੀਕ ਹੈ,
ਉਹ ਬਾਹਰੋਂ ਹੁਣ ਛੱਬੀ ਕੁ ਲੀਟਰ ਦੀ ਢੋਲੀ ਮਿਲਦੀ ਆ, ਉਹ ਸਾਰੀ ਆਪਣੀ ਮਿਲ ਜਾਂਦੀ ਉਨੱਤੀ ਸੌ।
ਠੀਕ ਹੈ। ਬਾਕੀ ਆਪਰੇਟਰ ਤੇ ਡਿਪੈਂਡ ਕਰਦਾ ਗਾ ਕਿ ਨਹੀਂ ਚਲਾਉਣ ਦੇ ਢੰਗ ਤੇ, ਹਨੀ?
ਸਾਰਾ ਸਾਰਾ ਹੀ ਆਪਰੇਟਰ ਤੇ ਡਿਪੈਂਡ ਆ ਨਾ ਜੀ।
ਹਾਂ, ਚਲਾਉਣ ਦੇ ਢੰਗ ਤੇ ਵੀ ਡਿਪੈਂਡ ਕਰਦਾਗਾ।
ਹਾਂ, ਮਾ
ਬਾਕੀ ਜਿਹੜਾ ਇੰਜਨ ਇਹਦਾ ਕਿੰਨੇ ਘੰਟੇ ਦੀ ਸਰਵਿਸ ਬਾਅਦ ਮੰਗਦਾ ਇਹਦਾ ਇੰਜਨ?
ਛੇ ਸੌ ਘੰਟੇ ਬਾਅਦ ਸਰਵਿਸ ਮੰਗਦਾ ਜੀ ਇਹਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਛੇ ਸੌ ਘੰਟੇ ਬਾਅਦ ਮੰਗਦਾ ਜੀ। ਹਾਈਡ੍ਰੋਲਿਕ ਦੋ ਹਜ਼ਾਰ ਘੰਟੇ ਬਾਅਦ ਜੀ।
ਹਾਈਡ੍ਰੋਲਿਕ ਦੋ ਹਜ਼ਾਰ ਘੰਟੇ ਬਾਅਦ।
ਹਾਂਜੀ ਹਾਂ, ਗੇਅਰ ਦੀ ਸਰਵਿਸ ਆ ਹਜ਼ਾਰ ਘੰਟੇ ਬਾਅਦ ਹੋ ਜੇ, ਪਿਛਲੇ ਹਿੱਸੇ ਦੀ ਸਰਵਿਸ ਹਜ਼ਾਰ ਘੰਟੇ ਬਾਅਦ ਹੋ ਜੇ ਜੀ।
ਠੀਕ ਹੈ, ਹਾਂ, ਠੀਕ ਹੈ, ਠੀਕ ਹੈ। ਹੂੰ ਬਾਕੀ ਜਿਵੇਂ ਹੱਬਾਂ ਹੁੱਬਾਂ ਦਾ ਕੰਮ, ਇਹ ਕਿੰਨੇ ਘੰਟੇ ਚੱਲ ਜਾਂਦੀਆਂ ਇਹਨਾਂ ਦੀਆਂ?
ਇਹ ਤਾਂ ਸਰਵਿਸ ਹੋਈ ਜਾਵੇ, ਛੇਤੀ ਖੁੱਲਦੀ ਨਹੀਂ ਜੀ, ਦੋ ਤਿੰਨ ਤਿੰਨ ਸਾਲ ਲੋਡ ਨਹੀਂ ਕੱਸਦੀ ਪੈਂਦੀ ਜੀ ਇਹਨਾਂ ਨੂੰ।
ਤੇ ਇੱਕ ਬਾਈ ਤੁਹਾਨੂੰ ਪੁੱਛਾਂ, ਜਿਹੜੀਆਂ ਹੱਬਾਂ ਬੈਕ ਵਾਲੀਆਂ ਹੁੰਦੀਆਂ ਇਹ ਤੇਲ ਚ ਹੁੰਦੀਆਂ ਕਿ ਦੂਜੀਆਂ ਗਰੀਸ ਚ ਹੁੰਦੀਆਂ?
ਤੇਲ 'ਚ ਤੇਲ 'ਚ ਜੀ, ਸਾਡੇ ਤੇਲ 'ਚ ਹੀ ਆ।
ਠੀਕ ਹੈ। ਇਹੀ ਹਿੱਸੇ ਵਾਲਾ ਮਿਲਦਾ ਕਿ ਅੱਡ ਪੈਂਦਾ ਇਹਨਾਂ ਚ?
ਇਹ ਇਸ ਮਸ਼ੀਨ 'ਚ ਜੀ ਹਿੱਸੇ ਦਾ ਗੇਅਰ ਤੇ ਤੇਲ ਸੇਮ ਹੀ ਪੈ ਜਾਂਦਾ ਜੀ।
ਨਹੀਂ, ਇਹ ਉਸੇ ਗੇਅਰ 'ਚ ਹੀ ਆਉਂਦਾ ਕਿ ਅੱਡ ਪਾਉਣਾ ਪੈਂਦਾ ਇਹ 'ਚ?
ਨਹੀਂ, ਅੱਡ ਅੱਡ ਜੀ, ਅੱਡ।
ਠੀਕ ਆ। ਆਹ ਮਤਲਬ ਅੱਡ ਹੀ ਫੋਰ ਵੀਲ ਡਰਾਈਵ ਜੇ ਚ ਇਹ 'ਚ ਅੱਡ ਪਾਉਣਾ ਪੈਂਦਾ, ਇਹ 'ਚ ਪਲੈਨਟਰੀ ਡਰਾਈਵ ਆ।
ਹਾਂਜੀ ਹਾਂਜੀ ਹਾਂ, ਅੱਡ ਅੱਡ ਹੁੰਦਾ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਜਿਹੜੇ ਅੱਗੇ ਦਾ ਗਰੀਸ ਵਾਲੇ ਚੱਕੇ ਦੇ?
ਇਹਦਾ ਡੋਟ ਹਾਂ, ਗਰੀਸ ਵਾਲੇ, ਇਹ ਗਰੀਸ ਵਾਲੇ ਆ ਜੀ ਇਕੱਲੇ।
ਠੀਕ ਹੈ, ਗਰੀਸ ਵਾਲੇ। ਤੇ ਜਿਵੇਂ ਹੁਣ ਮਾਡਲ ਕੋਈ ਆਉਂਦਾ ਉਹਦੇ 'ਚ ਤੇਲ ਵਾਲੀਆਂ ਆਈਆਂ ਹੱਬਾਂ ਕੇ?
ਤੇਲ ਜੀ ਫੋਰ ਬਾਈ ਫੋਰ ਆ, ਉਹਦੇ 'ਚ ਤੇਲ ਵਾਲੇ ਆਉਂਦੇ ਆ ਜੀ, ਉਹ 'ਚ ਤੇਲ ਪੈਂਦਾ ਜੀ ਫੋਰ ਬਾਈ ਫੋਰ ਆ।
ਠੀਕ ਆ, ਠੀਕ, ਠੀਕ ਹੈ।
ਨਹੀਂ ਤਾਂ ਟੂ ਵੀਲਰ ਤੇ ਇਹ ਆਪਣਾ ਇਹੀ ਆ ਜੀ।
ਤੇ ਜਿਹੜੀਆਂ ਅੱਜ ਤੱਕ ਮਸ਼ੀਨਾਂ ਬਣ ਚੁੱਕੀਆਂ, ਰਿਪੇਅਰ ਕਿਹੜੀ ਦੀ ਜ਼ਿਆਦਾ ਤੁਹਾਨੂੰ ਲੱਗਦੀ ਹੈ, ਕਿਹੜੀ ਮਸ਼ੀਨ ਦੀ?
ਜ਼ਿਆਦੇ ਤਾਂ ਜੀ ਕੰਮ ਤੇ ਡਿਪੈਂਡ ਆ ਜੀ, ਕਿਸੇ ਨੇ ਕੰਮ ਲੈਣਾ ਨਹੀਂ ਜੀ।
ਠੀਕ ਹੈ, ਹੂੰ,
ਜੇ ਸਹੀ ਕੰਮ ਮਸ਼ੀਨ ਤੇ ਪ੍ਰੋਪਰ ਸਾਲ ਚੱਲਦੀ ਹੈ ਤਾਂ ਸਾਲ ਬਾਅਦ ਮਸ਼ੀਨ ਰਿਪੇਅਰ ਕਰਾਉਣੀ ਪੈਂਦੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ।
ਸਾਰੀਆਂ ਮਸ਼ੀਨਾਂ ਵਧੀਆ, ਕੋਈ ਨਹੀਂ ਮਾੜੀ ਆਪਦੇ ਆਪਦੇ ਵਧੀਆ।
ਤੇ ਜਿਹੜੀ ਆਹ ਮਸ਼ੀਨ ਆਈ ਬਾਈ, ਕੀ ਕੰਮ ਕਰਨ ਵਾਲੀ ਆਈ ਹੈ ਆਪਣੇ ਕੋਲੇ?
ਇਹਦੇ ਜੀ ਬੁਸ਼ ਲਾਇਆ ਜੀ, ਇਹਦੇ ਇਹਦੇ ਬੁਸ਼ ਇਹਦੇ ਚ ਲਾਏ ਆ, ਆਹ ਸਿਲੰਡਰ ਦੀਆਂ ਸੀਲਾਂ ਪਈਆਂ ਜੀ, ਇਹਦੇ ਬੁਸ਼ ਹੋ ਗਏ ਜੀ, ਉਹ ਬਾਗਟ ਦੇ ਮੇਨ ਬੁਸ਼ ਹੋ ਗਏ ਜੀ, ਆਹ ਸਰਵਿਸ ਆਉਂਦੀਆਂ ਜੀ ਇਹਦੀਆਂ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਇਹਦੇ ਮੇਨ ਬੁਸ਼ ਹੋ ਗਏ। ਠੀਕ ਹੈ, ਸਰਵਿਸ ਹੋ ਗਈਆਂ।
ਹਾਂਜੀ ਹਾਂਜੀ।
ਤੇ ਜਿਵੇਂ ਇਹ ਜੀ ਕੰਮ ਕਰਨ ਤੇ ਕਿੰਨਾ ਕੁ ਖਰਚਾ ਵਗੈਰਾ ਆ ਜਾਂਦਾ ਲਗਭਗ ਤੇਰੇ ਹਿਸਾਬ ਨਾਲ?
ਖਰਚਾ ਜੀ ਪੈਨ ਬੁਸ਼ਾਂ ਤੇ ਪੰਜਾਹ ਹਜ਼ਾਰ ਰੁਪਇਆ ਲੱਗ ਜਾਂਦਾ ਜੀ, ਤੇ ਲੱਖ ਰੁਪਇਆ ਲੱਗ ਜਾਂਦਾ ਜੀ।
ਠੀਕ ਆ,
ਮੰਨ ਕੇ ਚਲੋ ਪੈਨ ਬੁਸ਼ ਲੱਗ ਜਾਂਦੇ ਆ, ਸਰਵਿਸ ਸਰਵਿਸ ਸਾਰਾ ਟੋਟਲ ਲੱਖ ਰੁਪਏ ਮਸ਼ੀਨ ਸਟਾਰਟ ਹੁੰਦਾ ਜੀ।
ਪੰਜਾਹ ਹਜ਼ਾਰ ਤੋਂ ਕਹਿਣ ਦਾ ਮਤਲਬ ਸਟਾਰਟ ਹੁੰਦਾ ਕੰਮ ਇਹਦਾ।
ਉਹ ਲਾਓ ਜਿੰਨੇ ਮਰਜ਼ੀ, ਹੁਣ ਜੀ ਇੰਜਨ ਹੀ ਖਾ ਜਾਂਦਾ ਜੀ ਪੰਜਾਹ ਹਜ਼ਾਰ ਇਕੱਲਾ ਜੀ ਇੰਜਨ ਲਾਉਣਾ ਤਾਂ।
ਠੀਕ ਆ, ਠੀਕ, ਠੀਕ ਹੈ, ਠੀਕ ਹੈ,
ਉਹ ਮੇਨ ਕੰਮ ਲੱਖ ਰੁਪਏ ਦੀ ਮਸ਼ੀਨ ਤਿਆਰ ਹੋਈ ਜਾਂਦੀ ਹੈ ਜੀ, ਜੇ ਚੱਲਦਾ ਸਾਧਨ ਆ ਜਿਹੜਾ ਵਧੀਆ ਜੀ, ਸਮਾਈ ਨਾਲ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ। ਤੇ ਬਾਕੀ ਦਾ ਹੋਰ ਕੰਮ ਤਾਂ ਨਹੀਂ ਕੋਈ ਕੀਤਾ ਬਾਈ?
ਹੋਰ ਬਸ ਇਹਦਾ ਇਹੀ ਕਹਿਣਾ ਹੀ ਕੰਮ ਕਰਿਆ ਜੀ ਇਹਦਾ ਕੰਮ, ਬਸ ਆਈ ਸੀ ਜਾਣਾ ਛੇਤੀ, ਪਰ ਮਸ਼ੀਨ ਥੋੜਾ ਜਿਹਾ ਕੰਮ ਦਾ ਕਾਹਲ ਹੁੰਦੀ ਹੈ ਸਾਰਿਆਂ ਨੂੰ, ਕੰਮ ਥੋੜਾ ਹੋਰ ਹੋਣਾ ਸੀਗਾ।
ਠੀਕ ਹੈ। ਹਾਂ, ਕਾਹਲ ਹੁੰਦੀ ਆ। ਤੇ ਮੰਨ ਲਾ ਜੇ ਕੋਈ ਭਰਾ ਤੁਹਾਡੇ ਕੋਲੇ ਆਪਣੀ ਵੀਡੀਓ ਵੇਖ ਕੇ ਆਉਣਾ ਚਾਹੁੰਦਾ ਤੇ ਤੁਸੀਂ ਜੇ ਮੰਨ ਲਓ ਤੁਹਾਨੂੰ ਇੰਨਾ ਕੰਮ ਕਹਿਤਾ ਇਹਦਾ ਜਿਹੜਾ ਕੀਤਾ ਇਹਦਾ ਪੁੰਨਾ, ਇਹ ਕਿੰਨੇ ਟਾਈਮ 'ਚ ਕੰਪਲੀਟ ਹੋ ਜਾਂਦਾ?
ਹਾਂਜੀ ਹਾਂਜੀ ਹਾਂਜੀ। ਦੋ ਦਿਨਾਂ 'ਚ ਕਰ ਦਿੰਦੇ ਆ ਜੀ, ਬੰਦੇ ਹੈਗੇ ਆ ਛੇ ਸੱਤ ਜਣੇ ਹੈਗੇ ਆ ਜੀ।
ਅੱਛਾ, ਛੇ ਸੱਤ ਜਾਣੇ ਆ।
ਹਾਂਜੀ ਹਾਂ, ਦੋ ਦਿਨਾਂ 'ਚ ਕਰ ਦਿੰਦੇ ਆ ਜੀ।
ਠੀਕ ਆ, ਠੀਕ ਹੈ,
ਆਹ ਮਸ਼ੀਨ ਆ ਜੀ, ਇਹਦੇ ਰੋਟਰ ਬਲੇਡ ਲਾਉਣਾ ਜੀ, ਸਰਵਿਸ ਕਰਨੀ।
ਠੀਕ ਹੈ। ਬਲੇਡ ਲਾਉਣਾ ਇਹਦਾ।
ਹਾਂਜੀ ਹਾਂ, ਬਲੇਡ ਖਰਾਬ ਆ ਇੱਕ ਸਾਈਡ ਤੋਂ, ਸਰਵਿਸ ਕਰਨੀਆਂ ਜੀ ਇਹਦੀਆਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਮਸ਼ੀਨਾਂ ਦੋ ਅੰਦਰ ਖੜੀਆਂ ਜੀ, ਉਹ ਵੀ ਤਿਆਰ ਕਰੀ, ਇੱਕ ਮਸ਼ੀਨ ਤਿਆਰ ਹੋਈ ਜਾਂਦੀ, ਇੱਕ ਤਾਂ ਰਹਿੰਦਾ ਹਜੇ ਕੰਮ।
ਠੀਕ ਹੈ, ਠੀਕ ਹੈ ਜੀ।
ਤੇ ਬਾਈ ਜੇ ਕੋਈ ਮੰਨ ਲਾ ਕੋਈ ਭਰਾ ਦਾ ਕਿਤੇ ਰਾਹ 'ਚ ਖੜ ਗਈ ਮੰਨ ਲਾ?
ਸਾਈਡ ਤੇ ਜਾਂਦੇ ਆ ਵੀਰ ਜੀ, ਜਿੱਥੇ ਮਰਜ਼ੀ ਹੋਵੇ, ਸੌ ਕਿਲੋਮੀਟਰ ਦੇ ਏਰੀਏ 'ਚ ਇੱਥੋਂ ਕੰਮ ਕਰਕੇ ਭੇਜਦੇ ਆ ਜੀ।
ਠੀਕ ਹੈ, ਠੀਕ ਹੈ,
ਕੋਈ ਦਿੱਕਤ ਆਉਂਦੀ ਹੈ ਕੋਈ ਵੀ ਕੰਮ ਦੀ, ਜਾਂਦੇ ਆ ਸਾਈਡ ਤੇ, ਕੋਈ ਚੱਕਰ ਨਹੀਂ ਜੀ, ਬੰਦੇ ਹੈਗੇ ਆ, ਸਾਧਨ ਹੈਗੇ ਆ ਜੀ।
ਠੀਕ ਹੈ, ਹਾਂ, ਠੀਕ ਹੈ, ਠੀਕ ਹੈ। ਲਓ ਸੱਜਣੋ, ਜੇ ਕਿਸੇ ਭਰਾ ਨੂੰ ਮਸ਼ੀਨ ਦੇ ਵਿੱਚ ਕੋਈ ਦਿੱਕਤ ਆਉਂਦੀ ਆ ਤਾਂ ਬਾਈ ਉੱਥੇ ਜਾ ਕੇ ਵੀ ਰਿਪੇਅਰ ਕਰਕੇ ਆਉਂਦੇ ਆ, ਜਿਨ੍ਹਾਂ ਦਾ ਇਹਨਾਂ ਦਾ ਕੰਮ ਕੀਤਾ ਹੋਣਾ ਚਾਹੀਦਾ। ਪਰ ਲੇਕਿਨ ਜੇ ਕਿਸੇ ਨੇ ਬਾਹਰ ਕਰਾਉਣਾ ਵੀ ਇਹ ਕੰਮ, ਉੱਥੇ ਜਾ ਕੇ ਕਰਦੇ ਵੀ ਨੇ। ਆਪਣੇ ਪੰਜਾਬ ਦੇ ਵਿੱਚ ਕਿਤੇ ਮਰਜ਼ੀ ਹੋਣ, ਬਾਕੀ ਬਾਹਰ ਵੀ ਜਾ ਵੜਨੇ ਪੰਜਾਬ ਤੋਂ।
ਜਾ ਵੜਦੇ ਜਾ ਵੜਦੇ ਆ, ਸੌ ਕਿਲੋਮੀਟਰ ਦੇ ਏਰੀਏ 'ਚ ਜਾ ਵੜੀਦਾ ਜੀ, ਕੋਈ ਗੱਲ ਨਹੀਂ।
ਅੱਛਾ, ਸੌ ਕਿਲੋਮੀਟਰ ਦੇ ਏਰੀਏ 'ਚ ਲਗਭਗ ਜਾਂਦੇ ਹੋ।
ਹਾਂ ਹਾਂਜੀ ਹਾਂਜੀ
ਜੇ ਮੰਨ ਲਓ ਬਾਈ ਇਹ ਆਏ ਨੇ ਸਾਡੇ ਕੋਲੇ ਦੋ ਸੌ ਕਿਲੋਮੀਟਰ ਤੋਂ, ਤੇ ਜੇ ਮੰਨ ਲਓ ਅੱਜ ਕੰਮ ਕਰਾ ਲਿਆ ਤੁਹਾਡੇ ਤੋਂ ਇਹਨਾਂ ਨੇ?
ਹਾਂਜੀ ਹਾਂਜੀ ਹਾਂ, ਜਾਵਾਂਗੇ। ਜਾਂ ਮੰਨ ਕੇ ਚਲੋ ਵਾਟ ਦੂਰ ਆ, ਬੰਦੇ ਭੇਜੂਆ ਜੀ, ਜਾਂ ਗਾਂਹ ਤੋਂ ਲੈ ਲੈਣਗੇ ਗੱਡੀ ਤੇ, ਜਾਂ ਗੱਡੀ ਤੇ ਉੱਥੋਂ ਲੈ ਕੇ ਜਾਣਾ ਪੈਂਦਾ ਜੀ। ਕੰਮ ਤੇ ਕੱਸ ਹੁੰਦਾ ਕਿ ਯਾਰ ਆਪਣੇ ਜ਼ਿਆਦੇ ਜੀ ਇੱਥੇ ਉਦੋਂ ਥੋੜੀ ਸਮੱਸਿਆ ਆਉਂਦੀ, ਉਹ ਕੋਈ ਗੱਲ ਨੀ, ਕਰਦੇ ਆ ਸਾਈਡ ਤੇ ਜਾ ਕੇ ਜੀ।
ਠੀਕ ਹੈ, ਠੀਕ ਹੈ, ਕਿਉਂਕਿ ਆਵਾਂ ਹੁਣ ਇਹਨਾਂ ਦਾ ਲਿਹਾਜ਼ ਤੁਹਾਡੇ ਨਾਲ ਪਵਾਈ ਆ, ਹੁਣ ਤੁਹਾਨੂੰ ਹੀ ਜਾਣਾ ਪਿਆ ਕਰੂਗਾ।
ਨਹੀਂ ਨਹੀਂ, ਜ਼ਰੂਰ ਜਾਵਾਂਗੇ ਜੀ, ਕੰਮ ਕਰੇ ਜਾਣਾ ਪੈਣਾ ਜੀ, ਜੇ ਆਪਾਂ ਕਰਾਂਗੇ ਤਾਂ ਜਾਣਾ ਵੀ ਪਊਗਾ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ,
ਹੁਣ ਹਨੂੰਮਾਨਗੜ੍ਹ, ਡੱਬ ਵਾਲੀ, ਇਧਰ ਅਬੋਹਰ ਆ ਜਾਂਦੇ ਰਹਿੰਦੇ ਜਾਮ,
ਠੀਕ ਹੈ। ਆਪਣੇ ਜੇ ਬਠਿੰਡੇ 'ਚ ਗੱਲ ਕਰੀਏ ਵਰਕਸ਼ਾਪਾਂ ਦੀ, ਕਿੰਨੀਆਂ ਕੁ ਹੋਣਗੀਆਂ ਇਸ ਟਾਈਮ ਹੁਣ?
ਬਸ ਦੋ ਤਿੰਨ ਵਰਕਸ਼ਾਪਾਂ ਹੋਰ ਆ ਜੀ।
ਅੱਛਾ, ਦੋ ਤਿੰਨ ਵਰਕਸ਼ਾਪ ਆਈਆਂ। ਤੇ ਜਿਹੜਾ ਸਮਾਨ ਸਮੂਨ ਆ ਬਾਈ ਇਹਨਾਂ ਦਾ ਸੌਖਾ ਹੀ ਮਿਲ ਜਾਂਦਾ ਆਪਾਂ ਨੂੰ ਇੱਥੋਂ?
ਹਾਂਜੀ ਹਾਂਜੀ ਹਾਂਜੀ। ਸਮਾਨ ਪ੍ਰੋਪਰ ਮਿਲ ਜਾਂਦਾ ਜੀ, ਜੇਵੀ ਵਾਲੇ ਆ ਜੀ ਮੇਨ, ਬੰਬੇ ਵਾਲੇ ਆ ਜੀ, ਰਾਧੇ ਵਾਲੇ, ਤੇ ਜੋ ਮਰਜ਼ੀ ਸਮਾਨ ਲਓ ਜੀ ਇੱਥੋਂ, A to Z, A to Z ਜੀ, ਜੋ ਮਰਜ਼ੀ।
ਠੀਕ ਹੈ, ਠੀਕ ਹੈ, ਠੀਕ ਹੈ, ਸਾਰਾ ਮਿਲ ਜਾਂਦਾ ਆਲ over. ਬਾਕੀ ਮੌਕੇ ਤੇ ਵੀ ਮੰਗਾਉਣਾ ਪੈਂਦਾ ਕੁਝ?
ਸ਼ਾਮ ਵੀਰ ਜੀ ਟੋਟਲ ਮਿਲ ਹੀ ਜਾਂਦਾ ਜੀ।
ਅੱਛਾ, ਟੋਟਲ ਮਿਲ ਜਾਂਦਾ ਗਾ।
ਹਾਂ, ਟੋਟਲ ਮਿਲ ਜਾਂਦਾ ਜੀ।
ਠੀਕ ਹੈ, ਆਓ ਬਾਕੀ ਵਰਕਸ਼ਾਪ ਵਿਖਾ ਦਈਏ ਅੰਦਰੋਂ ਬਾਈਆਂ ਨੂੰ। ਤੇ ਚਲੋ ਸੱਜਣੋ, ਬਾਕੀ ਤੁਹਾਨੂੰ ਵਰਕਸ਼ਾਪ ਵਿਖਾਉਂਦੇ ਆ।
ਇਹ ਮੁੰਡੇ ਕੰਮ ਕਰਦੇ ਆ ਸਾਰੇ ਆਪਣੇ ਕੋਲੇ ਜੀ।
ਅੱਛਾ, ਇਹ ਬਾਈ ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹਾਂਜੀ ਹਾਂ,
ਠੀਕ ਹੈ ਜੀ, ਆਓ ਬਾਕੀ ਬਾਈ ਦੀ ਵਰਕਸ਼ਾਪ ਅੰਦਰ ਵੀ ਵਿਖਾ ਦਿੰਦੇ ਆ, ਜਿਹੜੀਆਂ ਮਸ਼ੀਨਾਂ ਖੜੀਆਂ ਤੁਸੀਂ ਚੈੱਕ ਕਰ ਸਕਦੇ ਹੋ। ਇਹ ਬਾਈ ਦਾ ਟੂਲ ਵਗੈਰਾ ਗਾ। ਤੇ ਇਧਰ ਬਾਈ ਜਿਹੜੀਆਂ ਮਸ਼ੀਨਾਂ ਲੱਗੀਆਂ ਖੜੀਆਂ, ਇਹ ਵੀ ਉਹੀ ਕੰਮ ਵਾਲੀਆਂ ਕਿ ਹੋਰ ਕੰਮ ਹੈ ਨਾ?
ਇਹ ਇਹ ਕੰਮ ਵਾਲੀਆਂ ਜੀ, ਇਹ ਮਸ਼ੀਨ ਤਿਆਰ ਕਰੀ ਹੋਈ ਹੈ ਸਾਰੀ, ਏ ਟੂ ਜ਼ੈਡ ਕੰਮ ਕੀਤਾ ਜੀ ਇਹਦਾ, ਕੁਛ ਨਹੀਂ ਰਹਿੰਦਾ, ਸਾਰੀ ਰੈਡੀ ਆ ਜੀ ਇਹ।
ਠੀਕ ਆ।
ਇਹਦੇ ਏ ਟੂ ਜ਼ੈਡ ਪੈਨ ਬੁਸ਼ ਲਾਇਆ ਜੀ, ਸਾਰੀਆਂ ਸਰਵਿਸਾਂ ਹੋ ਗਈਆਂ ਜੀ, ਬਸ ਲਿਜਾਣੀ ਅੱਜ ਲੈ ਜਾਣਗੇ।
ਅੱਛਾ, ਰੈਡੀ ਆ। ਹੂੰ, ਠੀਕ ਹੈ,
ਇਹ ਸੀਟ ਬੈਲਟ ਨਹੀਂ ਦਿੱਤੀ ਹੋਈ ਹੈ ਜੀ ਅੰਦਰ ਉਹਦੀ, ਬਸ ਹੋਰ ਸਾਰਾ ਏ ਟੂ ਜ਼ੈਡ ਹੋ ਗਿਆ ਕੰਮ ਇਹਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਵੀ ਮਸ਼ੀਨ ਤਿਆਰ ਹੈ ਜੀ ਜਮਾ।
ਇਹ ਵੀ ਤਿਆਰ ਆ?
ਹਾਂ, ਇਹ ਸਰਵਿਸ ਵਗੈਰਾ ਸਾਰਾ ਕੁਝ ਹੋ ਗਿਆ ਜੀ, ਸੀਲਾਂ ਸੱਪੇ ਪੈ ਗਈਆਂ, ਇਹ ਵੀ ਮਸ਼ੀਨ ਅੱਜ ਉੱਠ ਜਾਣੀ ਆ।
ਠੀਕ ਹੈ, ਸੀਲਾ ਸੱਪੇ ਪੈ ਗਏ। ਠੀਕ ਆ ਜੀ,
ਬਸ ਦੋਨੇ ਮਸ਼ੀਨਾਂ ਰੈਡੀ ਹੈ ਜੀ ਜਮਾ। ਇਹ
ਠੀਕ ਹੈ, ਠੀਕ ਹੈ ਜੀ। ਤੇ ਜੇ ਬਾਈ ਆਪਾਂ ਇਹਦੇ ਇੰਜਨ ਦੀ ਗੱਲ ਕਰੀਏ, ਕਿੰਨਾ ਕੁ ਟਾਈਮ ਕੱਢ ਜਾਂਦਾ ਇੰਜਨ ਤੇਰੇ ਮੁਤਾਬਕ ਇਹ?
ਇੰਜਨ ਜੀ, ਇੰਜਨ ਚੱਲਦਾ ਵਧੀਆ, ਇੰਜਨ ਦੀ ਕੋਈ ਪ੍ਰੋਬਲਮ ਆਉਣ ਵਾਲਾ ਇੰਜਨ 'ਚ ਹੈ ਨਹੀਂ ਜੀ। ਇੱਕ ਤਾਂ ਏਅਰ ਫਿਲਟਰ ਦਾ ਧਿਆਨ ਰੱਖਣਾ ਪੈਂਦਾ ਵੀ ਟਾਈਮ ਤੇ ਸਰਵਿਸ,
ਠੀਕ ਹੈ, ਠੀਕ ਹੈ। ਜੇ ਮੰਨ ਲਓ ਅੱਜ ਕੋਈ ਨਵੀਂ ਲੈਂਦਾ ਮਸ਼ੀਨ, ਉਹਦਾ ਇੰਜਨ ਕਿੰਨੇ ਸਾਲ ਚੱਲ ਜਾਂਦਾ ਤੁਹਾਡੇ ਹਿਸਾਬ ਨਾਲ?
ਚਾਰ ਪੰਜ ਸਾਲ ਕੁਛ ਨਹੀਂ ਹੁੰਦਾ ਜੀ ਇੰਜਨ।
ਅੱਛਾ, ਕੁਝ ਨਹੀਂ ਹੁੰਦਾ, ਚਾਰ ਪੰਜ ਸਾਲ।
ਹਾਂਜੀ ਹਾਂ,
ਠੀਕ ਹੈ, ਠੀਕ ਹੈ।
ਇੰਜਨ ਹੈ ਜੀ ਸਰਵ ਮੇਨ ਸਰਵਿਸ ਹੀ ਆ ਗਈ ਨਾ ਵੀਰ, ਸਰਵਿਸ ਦੇਖ ਰੇਖ ਜ਼ਰੂਰੀ ਆ।
ਹਾਂ, ਦੇਖ ਰੇਖ ਹੀ ਹੁੰਦੀ ਹੈ ਯਾਰ, ਆਪਰੇਟਰ ਨੇ ਦੇਖ ਰੇਖ ਕਰਨੀ ਆ।
ਹਾਂਜੀ ਹਾਂ, ਆਪਰੇਟਰ ਵੀ ਆ ਜਾਂਦਾ ਜੀ ਵੀਰੇ, ਮਾਲਕ ਦੇ ਵੀ ਡਿਮਾਂਡ ਆ ਜੀ, ਹੁਣ ਸਰਵਿਸ ਨਾ ਕਰੋ ਹੁਣ ਉਹ ਆਪਰੇਟਰ ਵੀ ਕੁਛ ਨਹੀਂ ਕਰ ਸਕਦਾ।
ਠੀਕ ਹੈ, ਜਿਹੜੇ ਕਸਟ ਹਾਂ ਹਾਂ ਹਾਂ, ਇਹ ਤਾਂ ਹੈ, ਇਹ ਤਾਂ ਹੈ ਮਨ।
ਆਪਰੇਟਰ ਦੀ ਜ਼ਿੰਮੇਵਾਰੀ ਚਲਾਉਣੀ ਤੇ ਤੇਲ ਪਾਣੀ ਵੇਖਣਾ ਜੀ।
ਠੀਕ ਆ, ਠੀਕ ਹੈ, ਠੀਕ ਹੈ,
ਤੇ ਜੇ ਮੰਨ ਕੇ ਚਲੋ ਸਰਵਿਸ ਟਾਈਮ ਤੇ ਹੁੰਦੀ, ਕੋਈ ਦਿੱਕਤ ਆਉਣ ਵਾਲੀ ਚੀਜ਼ਾਂ ਹੈ ਨਹੀਂ ਜੀ, ਚੰਗੀ ਮਸ਼ੀਨ ਹੈ, ਕੋਈ ਮਾੜੀ ਨਹੀਂ।
ਠੀਕ ਠੀਕ ਹੈ। ਤੇ ਜਿਹੜੇ ਆ ਟਾਇਰ ਪਏ ਬਾਈ, ਇਹ ਇਹਦੇ ਚੜਾਉਣੇ ਆ?
ਹਾਂ, ਟਾਇਰ ਮਸ਼ੀਨ ਤੇ ਲਾਉਣਾ ਜੀ, ਕੱਲ ਏਜੰਸੀ ਲੈ ਕੇ ਆਂਦੇ ਸੀ ਬੰਦਿਆਂ ਨੇ ਅੱਜ।
ਠੀਕ ਹੈ। ਇਹ ਕਿ ਇਹ ਜਿਵੇਂ ਗੁੱਡੀਅਰ ਦੇ ਆਪਣੇ ਟਰੈਕਟਰਾਂ ਦਾ ਉਹ ਸਿਸਟਮ ਨਹੀਂ ਹੁੰਦਾ ਇਹਦੇ ਚ?
ਸਾਰੀ ਕੰਪਨੀ ਦੇ ਹੁੰਦੇ ਆ ਜੀ, ਟੋਡੇ ਤੇ ਏਜੰਸੀ ਦੀ ਜੇਸੀਬੀ ਦੀ ਮੋਹਰ ਲੱਗ ਕੇ ਆਉਂਦੀ ਆ ਜੀ।
ਅੱਛਾ ਅੱਛਾ, ਜੇਸੀਬੀ।
ਵੀ ਗੱਡੀ ਦੇ ਟਾਇਰ ਵਧੀਆ ਆਉਂਦੇ ਆ ਜੀ, ਜੇਸੀਬੀ ਦੇ ਟਾਇਰ ਥੋੜੇ ਵਧੀਆ ਜੀ।
ਹਾਂ,
ਇਹ ਗੁੱਡੀ ਦਾ ਫਰਕ ਪੈਂਦਾ।
ਠੀਕ ਹੈ। ਇਹ ਕਿਹੜੇ ਸਾਈਜ਼ ਦੇ ਹੁੰਦੇ ਆ ਜੀ?
ਇਹ ਤੇਰਾਂ ਨੌ ਅਠਾਈ ਦੀ ਆ ਜੀ, ਹਾਂ ਸੋਲਾਂ ਨੌ ਅਠਾਈ ਦੇ ਨਾੜ ਗਿਆਰਾਂ ਦੇ ਟਾਇਰ ਹੀ ਆ ਜੀ ਇਹ।
ਸੋਲਾਂ ਨੌ ਅਠਾਈ ਦੇ। ਹਾਂ, Tractor ਨਾਟ ਗਿਆਰਾਂ ਲਈ ਆ ਗਏ ਫਿਰ।
ਹਾਂ ਜੀ ਹਾਂ ਹਾਂ,
ਠੀਕ ਹੈ, ਠੀਕ ਹੈ।
ਤੇ ਚਲੋ ਠੀਕ ਆ ਬਾਈ ਜੀ, ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਵਧੀਆ ਵਧੀਆ, ਸਾਨੂੰ ਵਧੀਆ ਲੱਗਿਆ।
ਤੇ ਬਾਕੀ ਆਪਣਾ ਵੀਡੀਓ 'ਚ ਜਾਂਦੇ ਦਾ ਨੰਬਰ ਦੱਸ ਦਿਓ ਕੀ ਹੈ ਆਪਣਾ ਜੀ।
ਨੜਿਨਵੇਂ ਇੱਕ ਸੌ ਚੁਤਾਲੀ ਅਠੱਤਰ ਜ਼ੀਰੋ ਜ਼ੀਰੋ ਨੌ ਜੀ,
ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਤੁਸੀਂ ਨੰਬਰ ਜ਼ਰੂਰ ਬਾਈ ਦਾ ਨੋਟ ਕਰ ਲੈਣਾ। ਤੇ ਦੁਬਾਰਾ ਫੇਰ ਬੋਲਦੇ ਬਾਈ।
double nine one double four seven eight double zero nine.
ਠੀਕ ਹੈ, ਠੀਕ ਹੈ ਜੀ। ਤੇ ਚਲੋ ਵੀ ਮਿੱਤਰੋ, ਬਾਕੀ ਤੁਹਾਨੂੰ ਜੇਸੀਬੀ ਬਾਰੇ ਨੌਲੇਜ ਬਾਈ ਤੋਂ ਦਵਾਈ, ਬਾਕੀ ਆਪਾਂ ਵੀ ਇਹਨਾਂ ਨੂੰ ਪੁੱਛਿਆ ਕੀ ਕੀ ਇਹਨਾਂ 'ਚ ਦੇਖ ਰੇਖ ਰੱਖਣੀ ਚਾਹੀਦੀ ਆ। ਤੇ ਚਲੋ ਬਾਕੀ ਆਪਾਂ ਕਰਦੇ ਹਾਂ ਵੀਡੀਓ ਦੀ ਸਮਾਪਤੀ, ਆਪਾਂ ਇੱਥੇ ਹੀ ਮਿਲਾਂਗੇ ਅਗਲੇ ਅਗਲੇ ਵਲੌਗ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਸੱਜਣੋ।